ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ। ਤੁਹਾਨੂੰ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰੀ ਨਹੀਂ ਵਧੀਆ ਆਪਾਂ ਸਭ ਨੂੰ ਪਤਾ ਤੇ ਜਿਹੜੀ ਇਹਨਾਂ ਨੇ ਮੁਹਿੰਮ ਚਲਾਈ ਹੋਈ ਹੈ, ਜਿਹੜੇ ਤਸਕਰ ਨੇ ਉਹਨਾਂ ਦੇ ਘਰ ਢਾਹੇ ਨੇ, ਫੜੇ ਗਏ।
ਉਹ ਨਸ਼ਾ ਜਿਹਨੇ ਸਾਡੀਆਂ ਕੁੱਖਾਂ 'ਚ ਨਸ਼ਾ ਪਾਤਾ। ਜ਼ਰੂਰੀ ਹੈ, ਮੈਂ ਇੱਕ ਆਰਟੀਕਲ ਪੜ੍ਹਿਆ ਸੀ ਸਰ ਇੰਗਲਿਸ਼ ਦਾ, ਐਮਐਲਏ ਸਾਹਿਬ, ਇੱਕ ਇੰਗਲਿਸ਼ ਦਾ ਆਰਟੀਕਲ ਪੜ੍ਹ ਰਿਹਾ ਸੀ ਸਰ, ਉਹ 'ਚ ਲਿਖਿਆ
ਇੱਕ ਦੌਰ ਨਿਕਲਦਾ ਹੈ ਔਰ ਇੱਕ ਪੂਰੀ ਜਨਰੇਸ਼ਨ ਤਬਾਹ ਹੁੰਦੀ ਹੈ। ਵੇਚਣ ਵਾਲਿਆਂ ਨੂੰ ਉਹਨਾਂ ਦੀ ਜਿਹੜੀ ਹੈ ਬਲੇਸਿੰਗ ਸੀ। ਔਰ ਅੱਜ ਕੋਈ ਬੱਚਾ ਨਸ਼ਾ ਕਰ ਰਿਹਾ ਹੈ ਤੇ ਤੁਸੀਂ ਇਹ ਸੋਚ ਲਓ ਕਿ ਚਲੋ ਇਹ ਤਾਂ ਹੁਣ ਨਸ਼ਾ ਕਰ ਰਿਹਾ, ਐਟਲੀਸਟ ਸਾਡੇ ਬੱਚੇ ਤਾਂ ਇੱਥੇ ਨਾ ਵੀ ਆਉਂਦੇ ਤਾਂ ਵੀ ਬਿਲਡਿੰਗਾਂ ਢਹਿਣੀਆਂ ਸੀ, ਨਸ਼ੇ ਤਸਕਰ ਫੜੇ ਜਾਣੇ ਸੀ।
ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ ਚੈਨਲ ਦੇ ਉੱਤੇ। ਤੇ ਅੱਜ ਆਪਾਂ ਇਕੱਠੇ ਹੋਏ ਆ ਨਸ਼ਾ ਵਿਰੁੱਧ ਮੁਹਿੰਮ ਜੋ ਕਿ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੀ ਚਲਾਈ ਗਈ ਆ, ਹਰ ਸ਼ਹਿਰ, ਹਰ ਪਿੰਡ, ਕਸਬੇ ਵਿੱਚ ਉਹ ਚੱਲ ਰਹੀ ਆ। ਤੇ ਅੱਜ ਪਟਿਆਲਾ ਵਿੱਚ ਵੀ ਇਸ ਯੁੱਧ ਨਸ਼ਿਆਂ ਦੇ ਵਿਰੁੱਧ ਇੱਥੇ ਇਕੱਤਰਤਾ ਕੀਤੀ ਆ। ਤੇ ਇਸ ਨਸ਼ਾ ਮੁਕਤੀ ਯਾਤਰਾ ਵਿੱਚ 22 ਨੰਬਰ ਫਾਟਕ ਪਟਿਆਲਾ ਦੇ ਉੱਤੇ ਅੱਜ ਮਿਤੀ 22/5/2025 ਨੂੰ ਜੋ ਕਿ ਇੱਥੇ ਇੱਕ ਸਮਾਗਮ ਕਰਵਾਇਆ ਜਾ ਰਿਹਾ ਹੈ ਨਸ਼ਾ ਮੁਕਤੀ ਦੇ ਸੰਬੰਧ ਵਿੱਚ। ਮੇਰੇ ਨਾਲ ਇਹ ਨੇ ਸਰਦਾਰ ਬਲਵਿੰਦਰ ਸਿੰਘ ਸਿੱਧੂ, ਜੋ ਕਿ ਆਪਦੇ ਜਿਹੜੇ ਵਾਰਡ ਆ ਉਹਦੇ ਵਿੱਚ ਜਿਹੜੇ ਜੋ ਅੱਜ ਤੱਕ ਕੰਮ ਹੋਇਆ ਉਹਦੇ ਬਾਰੇ ਇਹ ਦੱਸ ਰਹੇ ਨੇ।
ਰਾਹੁਲ ਜੀ, ਇਹ ਬਹੁਤ ਵਧੀਆ ਕੰਮ ਕਰਦੇ ਹਨ, ਖਾਸ ਕਰਕੇ ਮੋਨਿਕਾ ਸ਼ਰਮਾ ਜੀ ਇਹ ਕਾਫੀ ਦੇਰ ਤੋਂ ਲੱਗੇ ਹੋਏ ਹਨ। ਇਹਨਾਂ ਨੇ ਐਮਪੀ ਦੀਆਂ ਵੋਟਾਂ ਲਈ ਵੀ ਸਾਡੇ ਨਾਲ ਘਰ ਘਰ ਜਾ ਕੇ ਵੋਟਾਂ ਮੰਗੀਆਂ ਤੇ ਹੁਣ ਵੀ ਸਾਰਾ ਮਾਡਲ ਟਾਊਨ ਇਲਾਕਾ ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਹੈ, ਚਾਹੇ ਸਪੋਜ਼ ਕਿਸੇ ਦਾ ਕੋਈ ਸੀਵਰੇਜ ਦਾ ਢੱਕਣ ਹੈ, ਉਹ ਵੀ ਉਹ ਠੀਕ ਕਰਵਾਉਂਦੇ ਹਨ। ਹੁਣੀ ਇਹਨਾਂ ਨੇ ਜਿਹੜੀ ਕਿ ਲਗਾਤਾਰ ਪਤਾ ਨਹੀਂ ਕਿੰਨੇ ਗੇੜੇ ਕੱਟੇ, ਉਹ ਸੈਂਕਸ਼ਨ ਕਰਾ ਲਈ ਤੇ ਹੁਣ ਉੱਥੇ ਜਿਹੜੇ ਵੀ 57 ਵਾਰਡ ਦੇ ਹੋਰ ਰਿਪਰੈਜ਼ੈਂਟੇਟਿਵ ਬਣਨਾ ਚਾਹੁੰਦੇ ਹਨ, ਅਸੀਂ ਰਿਕੁਐਸਟ ਕਰਾਂਗੇ ਕਿ ਸਾਡੇ ਨਾਲ ਜੁੜੋ, ਸਾਡੀ ਟੀਮ ਨੂੰ ਵਧਾਓ। ਸਾਡਾ ਜਿਹੜਾ ਮੇਨ ਮਕਸਦ ਹੈ, ਸਾਡਾ ਮੇਨ ਮਕਸਦ ਹੈ ਵੈਲਫੇਅਰ। ਆਪਣੇ ਜਿੰਨੀ ਵੀ ਕਲੋਨੀ ਹੈ ਉਹਦੇ ਜਿਹੜੇ ਰੈਜ਼ੀਡੈਂਟ।
ਗੋਲੀ ਜੀ।
ਤੇ ਮਾਨਯੋਗ ਜਿਹੜੇ ਕੋਹਲੀ ਸਾਹਿਬ ਐਮਐਲਏ ਪਟਿਆਲਾ ਉਹ ਪਹੁੰਚ ਚੁੱਕੇ ਨੇ ਤੇ ਜਿਹੜੀ ਸਟੇਜ ਦੀ ਜਿਹੜੀ ਕਾਰਵਾਈ ਆ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਉਹ ਸ਼ੁਰੂ ਕਰਨ ਜਿਹੜੇ ਉਹ ਜਾ ਰਹੇ ਆ।
ਮੰਚ ਤੇ ਬਿਰਾਜਮਾਨ ਸਾਰੇ ਰੂਪ 'ਚ ਬੈਠੇ ਹੋ, ਜਿੰਨੇ ਵੀ ਮੇਰੇ ਮਾਤਾਵਾਂ ਬੈਠੀਆਂ, ਭੈਣਾਂ ਬੈਠੇ ਆ, ਮੇਰੇ ਵੀਰ, ਮੇਰੇ ਬਜ਼ੁਰਗ, ਸਾਰੇ ਫਤਿਹ ਦੀ ਸਾਂਝ ਪਾਓ ਜੀ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਐਵੇਂ ਦੇ ਪੰਡਾਲ ਲਾ ਕੇ ਆਪਾਂ ਵਿਚਾਰ ਵਟਾਂਦਰਾ ਕਰਦੇ ਸੀ, ਪਰ ਅੱਜ ਨਾ ਤਾਂ ਕੋਈ ਵੋਟ ਹੈ, ਨਾ ਹੀ ਕੋਈ ਵੋਟਾਂ ਦਾ ਕੋਈ ਪ੍ਰੋਗਰਾਮ ਹੈ। ਅੱਜ ਕੀ ਹੈ? ਅੱਜ ਪੰਜਾਬ ਦੀ ਜਿਹੜੀ ਇਹ ਜ਼ਰਖੇਜ਼ ਮਿੱਟੀ ਹੈ, ਇਹਨੂੰ ਜਿਹੜੀ ਕਲੰਕਿਤ ਕਰ ਰਿਹਾ ਸੀਗਾ, ਉਹ ਨਸ਼ਾ ਜਿਹਨੇ ਮਾਵਾਂ ਦੇ ਚੜ੍ਹਦੀ ਉਮਰ ਦੇ ਬੱਚੇ ਜਿਹੜੇ 16-16 ਸਾਲਾਂ ਦੇ, 18-18 ਸਾਲਾਂ ਦੇ ਅਰਥੀਆਂ ਬਣਾ ਕੇ ਸਿਵਿਆਂ ਤੇ ਪਾਤੇ, ਉਹ ਨਸ਼ਾ ਜਿਹਨੇ ਮਾਵਾਂ ਦੀਆਂ ਉਮੀਦਾਂ ਖਤਮ ਕਰਤੀਆਂ, ਉਹ ਨਸ਼ਾ ਜਿਹਨੇ ਸਾਡੀਆਂ ਕੁੱਖਾਂ 'ਚ ਨਸ਼ਾ ਪਾਤਾ, ਉਸ ਮੁਹਿੰਮ ਦੇ ਖਿਲਾਫ ਇਹ ਇੱਕ ਯੁੱਧ ਬਣ ਕੇ ਆਪਾਂ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ। ਜਿਹੜੀਆਂ ਪੰਜਾਬ ਦੀਆਂ ਮਾਵਾਂ ਹੁੰਦੀਆਂ ਸੀ, ਇਹ ਪੁੱਤਰ ਦੀ ਦਾਤ ਲੈਣ ਵਾਸਤੇ ਨਾ ਬੜੀ ਦੂਰ ਦੂਰ ਤੱਕ ਅਰਦਾਸਾਂ ਬੇਨਤੀਆਂ ਕਰਦੀਆਂ ਔਰ ਮੱਥਾ ਟੇਕਦੀਆਂ, ਕਦੇ ਗੁਰੂ ਘਰ ਜਾ ਕੇ। ਵੱਡੀ ਲੜਾਈ ਹੈ, ਸਾਡੀ ਪੀੜ੍ਹੀ ਨੂੰ ਬਚਾਉਣ ਦੀ ਲੜਾਈ ਹੈ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ। ਲੰਮੀਆਂ ਲੰਮੀਆਂ ਇੱਥੇ ਸਰਕਾਰਾਂ ਆਈਆਂ, ਉਹਨਾਂ ਨੇ ਇਹਦੇ ਤੇ ਕੀ ਆਪਣੀ ਜ਼ਿੰਮੇਵਾਰੀ ਦੇ ਨਾਲ ਕੋਈ ਕੰਮ ਨਹੀਂ ਕੀਤਾ। ਕਦੇ ਕੋਈ ਸੋਚ ਸਕਦਾ ਸੀਗਾ ਕਿ ਕੋਈ ਨਸ਼ੇ ਦੇ ਖਿਲਾਫ ਸਰਕਾਰ ਆਊਗੀ ਤੇ ਇਦਾਂ ਕੰਮ ਕਰੂਗਾ? ਆਪਾਂ ਸਾਰੇ ਰਾਜਨੀਤੀ ਤੋਂ ਉੱਠ ਕੇ ਗੱਲ ਕਰਦੀਆਂ ਨੇ। ਜਦੋਂ ਸਰਕਾਰਾਂ ਇਹੋ ਜਿਹੀਆਂ ਮੁਹਿੰਮ ਚਲਾਉਂਦੀਆਂ ਨੇ, ਸਾਨੂੰ ਫਿਰ ਉਹਦਾ ਸਾਥ ਦੇਣਾ ਬਣਦਾ ਆ, ਕਿਉਂਕਿ ਇਹ ਲੜਾਈ ਸਾਡੇ ਘਰਾਂ ਦੀ ਹੈ, ਸਾਡੇ ਬੱਚਿਆਂ ਦੀ ਹੈ। ਇਸ ਲੜਾਈ ਨੂੰ ਲੜੇ ਬਿਨਾਂ ਇਸ ਨਸ਼ੇ ਦਾ ਅੰਤ ਨਹੀਂ ਹੋ ਸਕਦਾ। ਸਾਰੇ ਜਾਣੇ ਰਲ ਕੇ ਆਪਾਂ ਪੂਰੀ ਜ਼ਿੰਮੇਵਾਰੀ ਦੇ ਨਾਲ, ਪੂਰੀ ਜ਼ਿੰਮੇਵਾਰੀ ਦੇ ਨਾਲ। ਬੰਦਾ ਨਸ਼ਾ ਵੇਚਦਾ, ਤੁਹਾਨੂੰ ਪਤਾ ਹੈ, ਤੁਹਾਨੂੰ ਲਾਗੇ ਤਾਗੇ ਵੀ ਕਿਤੇ ਪਤਾ ਹੋਵੇ, ਗੁਆਂਢੀ ਨੂੰ ਪਤਾ ਹੁੰਦਾ, ਰਿਸ਼ਤੇਦਾਰਾਂ ਨੂੰ ਭਾਵੇਂ ਨਾ ਪਤਾ ਹੋਵੇ ਵੀ ਇਹ ਬੰਦਾ ਨਸ਼ਾ ਵੇਚਦਾ, ਕੰਮ ਕਰਨਾ ਪਊਗਾ, ਕਿਉਂਕਿ ਇਹ ਲੜਾਈ ਬਹੁਤ ਵੱਡੀ ਲੜਾਈ ਹੈ। ਮੈਂ ਇੱਕ ਅੰਕੜਾ ਦੇ ਰਿਹਾ ਸੀ, ਸਾਰੇ ਬੈਠੇ ਮੇਰੇ ਭੈਣਾਂ ਵੀ ਬੈਠੇ ਆ, ਪਰ ਦੇ ਦੇਣਾ ਇਹ ਅੰਕੜਾ ਮੇਰੇ ਲਈ ਜ਼ਰੂਰੀ ਹੈ। ਮੈਂ ਇੱਕ ਆਰਟੀਕਲ ਪੜ੍ਹਿਆ ਸੀ ਸਰ ਇੰਗਲਿਸ਼ ਦਾ, ਐਮਐਲਏ ਸਾਹਿਬ, ਇੱਕ ਇੰਗਲਿਸ਼ ਦਾ ਆਰਟੀਕਲ ਪੜ੍ਹ ਰਿਹਾ ਸੀ ਸਰ, ਉਹ 'ਚ ਲਿਖਿਆ ਸੀ ਹਰ ਸਾਲ ਜਿਨ੍ਹਾਂ ਦੀ ਉਮਰ 22 ਤੋਂ 32 ਸਾਲ ਹੈ, ਪੰਜਾਬ ਦੇ ਵਿੱਚ 12 ਤੋਂ 15 ਹਜ਼ਾਰ ਬੱਚਿਆਂ ਨੂੰ HIV ਦਾ ਸ਼ਿਕਾਰ ਹੋ ਰਹੇ ਆ।
53 ਦੇ ਸਾਰੇ ਸਤਿਕਾਰਯੋਗ ਸਾਥੀਓ, ਤੁਹਾਡਾ ਇੱਥੇ ਪਹੁੰਚਣ ਤੇ ਸੁਖਵਿੰਦਰ ਭਾਜੀ ਦੇ, ਸਾਡੇ ਭਾਬੀ ਜੀ ਦੇ ਇੱਥੇ ਉਹਨਾਂ ਦੇ ਸੱਦੇ ਦੇ ਉੱਤੇ ਇੱਥੇ ਪਹੁੰਚੇ ਹੋ ਤੁਸੀਂ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਐਮਐਲਏ ਸਰਦਾਰ ਜੀਤਪਾਲ ਸਿੰਘ ਕੋਹਲੀ ਜੀ ਨੂੰ ਤੁਸੀਂ ਜੀ ਆਇਆਂ ਕਰਨ ਦੇ ਲਈ ਪਹੁੰਚੇ ਹੋ। ਯੁੱਧ ਨਸ਼ੇ ਵਿਰੁੱਧ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਆ, ਉਹਦੇ ਵਿੱਚ ਤੁਸੀਂ ਆਪਣਾ ਸਹਿਯੋਗ ਦੇਣ ਦੇ ਲਈ ਪਹੁੰਚੇ ਹੋ। ਤੁਹਾਡੇ ਕੋਲ ਇੱਥੇ ਸਰਕਾਰ ਪੰਜਾਬ ਪੁਲਿਸ ਨੇ ਉਹਨਾਂ ਦੇ ਉੱਤੇ ਠੱਲ ਪਾ ਲਈ ਹੈ ਤੇ ਜਿਹੜੇ ਬੱਚੇ ਜਿਹੜੇ ਨਸ਼ਾ ਕਰ ਰਹੇ ਨੇ, ਜਿਹੜਾ ਮੇਨ ਮਕਸਦ ਹੈ ਅੱਜ ਦਾ ਤੁਹਾਡੇ ਕੋਲ ਆਉਣ ਦੇ ਲਈ, ਜਿਹੜੇ ਉਹਨਾਂ ਬੱਚਿਆਂ ਦੀ ਜਾਣਕਾਰੀ ਤੁਸੀਂ ਆਪਣੇ ਜਿਹੜੇ ਨਜ਼ਦੀਕੀ ਥਾਣੇ ਦੇ ਵਿੱਚ ਦੇ ਸਕਦੇ ਹੋ। ਪੰਜਾਬ ਪੁਲਿਸ ਆਪ ਉਹਨਾਂ ਦਾ ਇਲਾਜ ਕਰਵਾਉਣ ਦੇ ਲਈ ਹਸਪੀਟਲਸ ਦੇ ਵਿੱਚ ਲੈ ਕੇ ਜਾਏਗੀ। ਤੁਸੀਂ ਆਪਣੀ ਉਹਨਾਂ ਦੀ ਜਾਣਕਾਰੀ ਆਪਣੇ ਐਮਸੀ ਤੱਕ ਲੈ ਕੇ ਆ ਸਕਦੇ ਹੋ, ਆਪਣੇ ਐਮਐਲਏ ਦੀ ਕਿਸੇ ਟੀਮ ਦੇ ਨਾਲ। ਆਪਾਂ ਸਾਰੇ ਮਿਲ ਕੇ ਹੁਣ ਸਹੁੰ ਚੱਕਾਂਗੇ। ਪਹਿਲਾਂ ਐਮਐਲਏ ਸਾਹਿਬ ਤੁਹਾਨੂੰ ਗੱਲ ਕਰਨਗੇ ਜੀ ਆਪਣੀ ਗੱਲ।
ਮੇਰੇ ਵੀਰੋ, ਮਾਤਾਓ, ਭੈਣੋ, ਬਜ਼ੁਰਗੋ, ਅੱਜ ਤੁਸੀਂ ਸਾਡੇ ਭੈਣ ਰਮਿੰਦਰ ਕੌਰ ਜੀ ਦੇ ਸਾਡੇ ਹੋ।
ਅੱਜ ਜਿੱਥੇ ਤੁਹਾਡਾ ਇੱਥੇ ਬੈਠਿਆਂ ਦਾ ਮੈਂ ਧੰਨਵਾਦ ਕਰਦਾ ਹਾਂ, ਤੁਸੀਂ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ। ਮੈਂ ਰਿਣੀ ਵੀ ਹਾਂ, ਰਿਣੀ ਹਾਂ ਤੁਹਾਡੇ ਸਾਰਿਆਂ ਦਾ, ਕਿਉਂਕਿ ਅੱਜ ਅਸੀਂ ਇੱਕ ਐਸੇ ਕੰਮ ਲਈ ਇਕੱਠੇ ਹੋਏ ਹਾਂ ਜੋ ਸ਼ਾਇਦ ਕਦੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਦੇ, ਪੰਜਾਬ ਦੇ ਵਿੱਚ ਪਿਛਲੇ 20-25 ਸਾਲਾਂ ਦੇ ਵਿੱਚ ਹੀ ਜਿਹੜਾ ਹੈ ਨਸ਼ਾ ਆਇਆ। ਇਹ ਮੰਨਦੇ ਹੋ ਮੇਰੀ ਗੱਲ? ਮੰਨਦੇ ਹੋ? 20-25 ਸਾਲ ਤੋਂ ਪਹਿਲਾਂ ਨਸ਼ਾ ਨਹੀਂ ਸੀ ਪੰਜਾਬ। ਇਹ ਨਸ਼ਾ 20-25 ਸਾਲਾਂ 'ਚ ਇੰਨਾ ਕੁ ਪਨਪ ਗਿਆ, ਇੰਨਾ ਕੁ ਵੱਧ ਗਿਆ ਕਿ ਸ਼ਾਇਦ ਹੀ ਕੋਈ ਸ਼ਹਿਰ ਦਾ, ਸ਼ਾਇਦ ਹੀ ਕੋਈ ਮੁਹੱਲਾ, ਕੋਈ ਗਰਾਂ, ਕੋਈ ਅਜਿਹਾ ਇਲਾਕਾ ਹੋਵੇ ਜਿੱਥੇ ਇਹਨੇ ਆਪਣਾ ਜਿਹੜਾ ਹੈ ਫਨ ਨਹੀਂ ਫੈਲਾਇਆ। 20 ਸਾਲਾਂ ਦੇ ਵਿੱਚ ਇੱਕ ਦੌਰ ਨਿਕਲਦਾ ਹੈ ਔਰ ਇੱਕ ਪੂਰੀ ਜਨਰੇਸ਼ਨ ਤਬਾਹ ਹੁੰਦੀ ਹੈ। ਉਸ ਮਾਂ ਨੂੰ ਕਦੇ ਜਾ ਕੇ ਪੁੱਛਿਓ ਜਿਹਨੇ ਪਾਲ ਪੋਸ ਕੇ, ਪਹਿਲਾਂ ਤਾਂ ਅਰਦਾਸਾਂ ਕਰਕੇ ਬੱਚਾ ਲਿਆ, ਉਹਨੂੰ ਪਾਲ ਪੋਸ ਕੇ ਉਹਨੂੰ ਵੱਡਾ ਕੀਤਾ ਤੇ 16, 17, 18 ਸਾਲ ਦੀ ਉਮਰ 'ਚ ਆ ਕੇ ਉਹ ਨਸ਼ਿਆਂ 'ਚ ਲੱਗ ਗਿਆ। ਉਸ ਮਾਂ ਦਾ ਕੀ ਹਾਲ ਹੁੰਦਾ, ਉਹਨੂੰ ਪੁੱਛਿਓ। ਇੱਕ ਪਿਓ ਜਿਹੜਾ ਹੈ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਕੇ ਘਰ ਪੈਸਾ ਕਮਾ ਕੇ ਘਰ ਲੈ ਕੇ ਆਉਂਦਾ ਤੇ ਅੱਗੇ ਬੱਚਾ ਉਹ ਪੈਸਾ ਖੋਹ ਕੇ ਲੈ ਜਾਂਦਾ ਤੇ ਜਾ ਕੇ ਬਾਹਰ ਨਸ਼ੇ ਦਾ ਇੰਜੈਕਸ਼ਨ ਲਗਾ ਦਿੰਦਾ। ਕੀ ਬੀਤਦਾ ਹੋਣਾ ਉਹਨਾਂ ਤੇ? ਤੁਸੀਂ ਇਸ ਗੱਲ ਨਾਲ ਤਾਂ ਮੇਰੇ ਨਾਲ ਸਹਿਮਤ ਹੋਵੋਗੇ ਕਿ ਘਰ ਦੇ ਵਿੱਚ ਇੱਕ ਬੱਚਾ, ਇੱਕ ਜੀ ਨਸ਼ੇ 'ਚ ਪੈ ਜੇ ਤੇ ਪੂਰਾ ਦਾ ਪੂਰਾ ਪਰਿਵਾਰ ਜਿਹੜਾ ਹੈ ਉਹ ਬਰਬਾਦ ਹੋ ਜਾਂਦਾ ਹੈ, ਪੂਰਾ ਪਰਿਵਾਰ ਤਬਾਹ ਹੋ ਜਾਂਦਾ। ਮੈਂ ਤੁਹਾਨੂੰ ਪੁੱਛਦਾ, ਮੇਰੇ ਵਾਸਤੇ ਵੀ ਇਹ ਬੜੀ ਅਜੀਬ ਗੱਲ ਹੈ, ਪਹਿਲੀ ਵਾਰ ਹੋ ਰਿਹਾ, ਮੇਰੇ ਸਿਆਸੀ ਤਜਰਬਾ ਹੋ ਗਿਆ ਮੈਨੂੰ 20-25 ਸਾਲ ਦਾ, ਬੜੀਆਂ ਰੈਲੀਆਂ, ਬੜੀਆਂ ਨੁੱਕੜ ਮੀਟਿੰਗਾਂ, ਬੜੀਆਂ ਜਨਸਭਾ ਕੀਤੀਆਂ ਨੇ, ਪਰ ਮੇਰੇ ਵਾਸਤੇ ਵੀ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਲੋਕਾਂ ਦੇ ਵਿੱਚ ਜਾ ਰਿਹਾ ਤੇ ਵੋਟ ਨਹੀਂ ਮੰਗ ਰਿਹਾ। ਕਦੇ ਹੋਇਆ ਤੁਹਾਡੇ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਸਰਕਾਰਾਂ ਨੇ ਪਿਛਲੇ 20-25 ਸਾਲਾਂ 'ਚ ਆ ਕੇ ਕਿਹਾ ਹੋਵੇ ਵੀ ਅਸੀਂ ਨਸ਼ਾ ਰੋਕਣਾ ਚਾਹੁੰਦੇ ਹਾਂ, ਸਾਡਾ ਸਾਥ ਦਿਓ? ਕਦੇ ਕਿਹਾ ਕਿਸੇ ਨੇ? ਕਿਉਂਕਿ ਉਹਨਾਂ ਦੀ ਪੁਸ਼ਤ ਪਨਾਹੀ ਹੇਠ ਹੀ ਨਸ਼ਾ ਜਿਹੜਾ ਹੈ ਪੂਰੇ ਪੰਜਾਬ 'ਚ ਵਿਕਿਆ। ਡਾਇਰੈਕਟਲੀ ਔਰ ਇਨਡਾਇਰੈਕਟਲੀ ਨਸ਼ਾ ਵੇਚਣ ਵਾਲਿਆਂ ਨੂੰ ਉਹਨਾਂ ਦੀ ਜਿਹੜੀ ਹੈ ਬਲੇਸਿੰਗ ਸੀ। ਔਰ ਅੱਜ ਦੇਖੋ, ਇਹ ਕੋਈ ਸਿਆਸੀ ਮੰਚ ਨਹੀਂ ਹੈ, ਕੋਈ ਸਿਆਸੀ ਲੈਕਚਰ ਨਹੀਂ ਹੈ, ਕੋਈ ਸਿਆਸੀ ਮਾਹੌਲ ਨਹੀਂ। ਸਿੱਧੀ ਸਾਫ਼ ਸੁਥਰੀ ਗੱਲ ਹੈ ਕਿ ਅਸੀਂ ਅੱਜ ਤੁਹਾਡੇ ਤੋਂ ਵੋਟਾਂ ਨਹੀਂ ਮੰਗ ਰਹੇ, ਅੱਜ ਤਾਂ ਅਸੀਂ ਤੁਹਾਡੇ ਤੋਂ ਸਾਥ ਮੰਗ ਰਹੇ, ਤੁਹਾਡੀ ਸਪੋਰਟ ਚਾਹੀਦੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਰਹਿਨੁਮਾਈ ਹੇਠ, ਭਗਵੰਤ ਮਾਨ ਜੀ ਦੀ ਅਗਵਾਈ ਹੇਠ ਇਹ ਤਹੱਈਆ ਕਰ ਚੁੱਕੀ ਹੈ, ਨਿਸ਼ਚੈ ਕਰ ਚੁੱਕੀ ਹੈ ਕਿ ਨਸ਼ੇ ਦਾ ਨਾਗ ਜਿਹੜਾ ਹੈ ਉਹਦੀ ਸਿਰੀ ਜਿਹੜੀ ਅਸੀਂ ਕੁਚਲ ਦੇਣੀ, ਉਹਨੂੰ ਖਤਮ ਕਰ ਦੇਣਾ, ਪੰਜਾਬ ਚੋਂ ਕੱਢ ਦੇਣਾ। ਮੈਂ ਫੇਰ ਇੱਕ ਸਵਾਲ ਕਰਦਾ ਤੁਹਾਨੂੰ, ਮੈਨੂੰ ਤੁਸੀਂ ਦੱਸੋ, ਪਿਛਲੇ 20-25 ਸਾਲਾਂ 'ਚ ਕਦੇ ਕਿਸੇ ਨਸ਼ਾ ਤਸਕਰ ਦਾ ਘਰ ਗਿਰਦੇ ਦੇਖਿਆ ਸੀ?
ਇਸ ਵਾਰ 85 ਤੋਂ ਵੱਧ ਨਸ਼ਾ ਤਸਕਰਾਂ ਦੀ ਜਾਇਦਾਦ ਨੂੰ ਜਿਹੜਾ ਹੈਗਾ ਉਹ ਗਿਰਾਇਆ ਗਿਆ ਤੇ ਜ਼ਬਤ ਕੀਤਾ ਗਿਆ। 75 ਤੋਂ ਵੱਧ ਵੱਡੇ ਨਸ਼ਾ ਤਸਕਰ ਜਿਹੜਾ ਸਿਰਫ ਸਪਲਾਈ ਕਰਦੇ ਸੀ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ। ਜਿੰਨੀ ਬਰਾਮਦਗੀ ਪਿਛਲੇ 20-25 ਸਾਲਾਂ 'ਚ ਪੰਜਾਬ 'ਚ ਨਹੀਂ ਹੋਈ, ਇਹਨਾਂ 3 ਸਾਲਾਂ 'ਚ ਉਨੀ ਬਰਾਮਦਗੀ ਕਰਕੇ ਦਿਖਾਈ ਹੈ ਇਸ ਸਰਕਾਰ ਨੇ। ਔਰ ਇੰਨਾ ਵੱਡਾ, ਐਡੇ ਵੱਡੇ ਸਕੇਲ ਦੇ ਉੱਤੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਨਾਮ ਦੀ ਮੁਹਿੰਮ ਚਲਾਈ ਗਈ ਹੈ, ਅੱਜ ਉਹਦੇ ਤਹਿਤ ਹੀ ਅਸੀਂ ਤੁਹਾਡੇ ਦਰਬਾਰ 'ਚ ਖੜੇ ਹਾਂ। ਪਹਿਲਾਂ ਕਦੇ ਇਹ ਇਨੀਸ਼ੀਏਟਿਵ ਲਿਆ ਗਿਆ? ਕਦੇ ਪਹਿਲਾਂ ਕਿਸੇ ਨੇ ਕੋਸ਼ਿਸ਼ ਕੀਤੀ? ਸਰਕਾਰ ਆਪਣਾ ਕੰਮ ਕਰ ਰਹੀ ਹੈ। ਅੱਜ ਅਸੀਂ ਇੱਥੇ ਨਾ ਵੀ ਆਉਂਦੇ ਤਾਂ ਵੀ ਬਿਲਡਿੰਗਾਂ ਢਹਿਣੀਆਂ ਸੀ, ਨਸ਼ੇ ਤਸਕਰ ਫੜੇ ਜਾਣੇ ਸੀ ਤੇ ਨਸ਼ਾ ਜ਼ਬਤ ਹੋਣਾ ਸੀ। ਅੱਜ ਤੁਹਾਡੇ ਕੋਲ ਇੱਥੇ ਆਉਣ ਦਾ ਮਕਸਦ ਸਿਰਫ ਇੱਕੋ ਹੈ। ਮਕਸਦ ਇਹ ਹੈ ਕਿ ਕੋਈ ਵੀ ਮੁਹਿੰਮ ਸਰਕਾਰ ਦਾ, ਕੋਈ ਵੀ ਪ੍ਰੋਪਗੈਂਡਾ, ਕਿਸੇ ਤਰ੍ਹਾਂ ਦਾ ਵੀ ਸਰਕਾਰ ਦਾ ਕੈਂਪੇਨ ਜਿਹੜੀ ਹੈ, ਉਹ ਉਦੋਂ ਤੱਕ ਕਾਮਯਾਬ ਨਹੀਂ ਹੋ ਸਕਦੀ ਜਦੋਂ ਤੱਕ ਜਨ ਅੰਦੋਲਨ ਨਾ ਬਣ ਜਾਵੇ, ਜਦੋਂ ਤੱਕ ਪਬਲਿਕ ਪਾਰਟਿਸਿਪੇਸ਼ਨ ਨਾ ਹੋ ਜਾਵੇ। ਜੇ ਤੁਸੀਂ ਸਾਡਾ ਸਾਥ ਦਿਓਗੇ ਤਾਂ ਇਹਦੇ ਰਿਜ਼ਲਟਸ ਹੋਰ ਵੀ ਬਿਹਤਰ ਹੋਣਗੇ। ਜੇ ਤੁਸੀਂ ਸਾਡਾ ਸਾਥ ਦਿਓਗੇ ਤੇ ਪੰਜਾਬ ਦੇ ਵਿੱਚੋਂ ਇਸ ਦਲਦਲ ਚੋਂ ਪੰਜਾਬ ਨੂੰ ਅਸੀਂ ਜਲਦੀ ਕੱਢ ਪਾਵਾਂਗੇ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੁਲਾਰੇ ਬੋਲ ਕੇ ਗਏ ਨੇ ਕਿ ਇੱਕ ਡੈਡੀਕੇਟਿਡ ਹੌਟਲਾਈਨ ਹੈ, ਇੱਕ ਨੰਬਰ ਹੈ ਟੋਲ ਫ੍ਰੀ। ਤੁਹਾਨੂੰ ਪਤਾ ਲੱਗੇ ਵੀ ਕਿਸੇ ਦੇ ਤੁਹਾਡੇ ਆਲੇ ਦੁਆਲੇ ਕੋਈ ਨਸ਼ਾ ਕਰ ਰਿਹਾ ਹੈ ਜਾਂ ਕੋਈ ਨਸ਼ਾ ਵੇਚ ਰਿਹਾ, ਉਸ ਨੰਬਰ ਤੇ ਕਾਲ ਕਰੋ, ਤੁਹਾਡੀ ਇਨਫੋਰਮੇਸ਼ਨ ਜਿਹੜੀ ਹੈ ਉਹ ਗੁਪਤ ਰੱਖੀ ਜਾਏਗੀ। ਤੁਸੀਂ ਉਸ ਨੰਬਰ ਤੇ ਕਾਲ ਕਰੋ ਤੇ ਫਿਰ ਦੇਖੋ, 2 ਘੰਟਿਆਂ ਦਾ ਟਾਈਮ ਹੈ। ਉਸ ਕਾਲ ਤੋਂ ਬਾਅਦ 2 ਘੰਟੇ ਦੇ ਵਿੱਚ ਵਿੱਚ the police, the administration has to act, ਤਾਂ ਜਾ ਕੇ ਉਹ ਕੰਪਲੇਂਟ ਜਿਹੜੀ ਹੈ ਫਾਈਲ ਹੋਏਗੀ, ਨਹੀਂ ਤਾਂ ਉਹ ਉੱਥੇ ਰੈੱਡ ਫਲੈਗ ਲੱਗਿਆ ਰਹੇਗਾ। ਅੱਜ ਇੰਨੇ ਲੋਕ ਪਟਿਆਲੇ ਦੇ ਸਾਡੇ ਸਿਵਲ ਲਾਈਨ ਦੇ ਥਾਣੇ 'ਚ 70 ਕੰਪਲੇਂਟਸ ਆਈਆਂ ਨੇ ਹੁਣ ਤੱਕ ਉਸ ਨੰਬਰ ਤੋਂ। 70 ਕੰਪਲੇਂਟਸ ਦੇ ਵਿੱਚੋਂ 40-50 ਦੇ ਉੱਤੇ ਜਿਹੜੀਆਂ ਨੇ ਉਹ ਕ੍ਰੈਡੀਬਲ ਸੀਗੀਆਂ, 30 ਜਿਹੜੀਆਂ ਉਹ ਸਬਸਟੈਂਸ਼ੀਏਟ ਨਹੀਂ ਹੋ ਸਕੀਆਂ ਤੇ ਉਹ 40 ਦੇ ਉੱਤੇ ਕੰਮ ਕੀਤਾ ਗਿਆ ਤੇ ਬੰਦੇ ਫੜੇ ਗਏ। ਇੱਕ ਗੱਲ ਮੈਂ ਹੋਰ ਕਹਾਂਗਾ ਜੀ, ਜੇ ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ ਬੱਚਾ ਨਸ਼ਾ ਕਰ ਰਿਹਾ ਤੇ ਤੁਸੀਂ ਇਹ ਸੋਚ ਲਓ ਕਿ ਚਲੋ ਇਹ ਤਾਂ ਹੁਣ ਨਸ਼ਾ ਕਰ ਰਿਹਾ, ਐਟਲੀਸਟ ਸਾਡੇ ਬੱਚੇ ਤਾਂ ਸੇਫ ਨੇ, ਅਸੀਂ ਤਾਂ ਜਿਹੜਾ ਹੈ ਅਸੀਂ ਕੀ ਲੈਣਾ, ਇਹ ਕਰਦਾ ਕਰੀ ਜਾਵੇ, ਤਾਂ ਤੁਸੀਂ ਗਲਤ ਸੋਚ ਰਹੇ ਹੋ।
ਇਹ ਨਾ ਭੁੱਲਿਓ ਕਿ ਉਹ ਬੱਚਾ ਜਿਹੜਾ ਅੱਜ ਨਸ਼ਾ ਕਰ ਰਿਹਾ ਹੈ, ਉਹਨੂੰ ਸਾਥ ਚਾਹੀਦਾ, ਉਹਨੂੰ ਆਪਣੇ ਵਰਗਾ ਕੋਈ ਹੋਰ ਵੀ ਚਾਹੀਦਾ। ਉਹਦੇ ਘਰ ਦੀ ਅੱਗ ਤੁਹਾਡੇ ਘਰ ਦੀ ਦਹਿਲੀਜ਼ ਤੱਕ ਵੀ ਪਹੁੰਚੇਗੀ। ਕੱਲ ਉਹਦੀ ਸੰਗਤ ਤੁਹਾਡੇ ਬੱਚੇ ਨੂੰ ਵੀ ਜਿਹੜਾ ਹੈ ਖਰਾਬ ਕਰ ਸਕਦੀ ਹੈ। ਔਰ ਜਦੋਂ ਬੱਚਾ ਨਸ਼ੇ ਤੇ ਲੱਗਦਾ ਹੈ, ਉਸ ਤੋਂ ਬਾਅਦ ਉਹਨੂੰ ਪੈਸਾ ਚਾਹੀਦਾ, ਘਰਦਿਆਂ ਤੋਂ ਪੈਸੇ ਲੈਂਦਾ, ਖੋਹੰਦਾ, ਜਦੋਂ ਘਰ ਦੇ ਮਨਾ ਕਰਦੇ ਨੇ ਚੋਰੀਆਂ ਕਰਦਾ, ਚੋਰੀਆਂ ਕਰਦਾ, ਫਿਰ ਉਹ ਸਾਥ ਲੱਭਦਾ ਵੀ ਮੇਰੇ ਨਾਲ ਹੋਰ ਮੇਰੇ 4-5 ਜੀ ਹੋਰ ਹੋ ਜਾਣ ਤੇ ਅਸੀਂ ਪੈਸੇ ਦਾ ਇੰਤਜ਼ਾਮ ਕਰੀਏ। ਫਿਰ ਜਿਹੜੇ ਨਸ਼ਾ ਤਸਕਰ ਨੇ ਜਿਹੜੇ ਉੱਪਰ ਬੈਠੇ, ਉਹ ਉਹਨਾਂ ਨੂੰ ਹੋਰ ਐਕਸਪਲੋਇਟ ਕਰਦੇ ਨੇ। ਉਹ ਕਹਿੰਦੇ ਨੇ ਤੂੰ ਆਪਣੇ ਜੋਗਾ, ਤੁਹਾਡੇ ਜੋਗਾ ਨਸ਼ਾ ਅਸੀਂ ਫ੍ਰੀ ਦੇ ਦਿਆਂਗੇ, ਤੁਸੀਂ ਅੱਗੇ 10-12 ਬੰਦਿਆਂ ਨੂੰ ਹੋਰ ਲਗਾ ਦਿਓ ਨਸ਼ੇ ਤੇ। ਇਸੇ ਤਰ੍ਹਾਂ ਹੀ ਨੈਟਵਰਕ ਵੱਧਦਾ ਨਾ। ਤੇ ਸਰ, ਇੱਕ ਜਨਰੇਸ਼ਨ ਸਾਡੀ ਪਹਿਲਾਂ ਹੀ ਖਰਾਬ ਹੋ ਚੁੱਕੀ ਹੈ। ਆਹ ਦੇਖੋ, ਆਹ ਛੋਟੀ ਬੱਚੀ ਇੱਥੇ ਬੈਠੀ ਹੈ, ਇਹਨਾਂ ਬਾਰੇ ਸੋਚੋ ਜੀ। ਇਹ ਜਨਰੇਸ਼ਨ ਕਿਹੜੇ ਮਾਹੌਲ 'ਚ ਅਸੀਂ ਇਹਨਾਂ ਛੋਟੇ ਛੋਟੇ ਬੱਚੇ ਬੈਠੇ, ਦੇਖੋ ਇਹਨਾਂ ਨੂੰ ਕੀ ਮਾਹੌਲ ਛੱਡ ਕੇ ਜਾਵਾਂਗੇ ਅਸੀਂ, ਸਾਡੀ ਕੀ ਜ਼ਿੰਮੇਵਾਰੀ? ਇਹ ਨਾ ਕਹੀਏ ਇਕੱਲਾ ਸਰਕਾਰਾਂ ਦਾ ਕੰਮ ਹੈ, ਨਹੀਂ ਜੀ, ਇਹ ਸਾਡਾ ਸਾਰਿਆਂ ਦਾ ਕੰਮ ਹੈ। ਸਾਡੀ ਸਾਰਿਆਂ ਦੀ ਇੱਕ ਮੋਰਲ ਡਿਊਟੀ, ਰਿਸਪੌਂਸਿਬਿਲਿਟੀ ਬਣਦੀ ਹੈ ਕਿ ਅਸੀਂ ਜਿਹੜਾ ਹੈ ਇਸ ਡੀਮਨ ਨੂੰ, ਇਸ ਰਾਖਸ਼ ਨੂੰ, ਨਸ਼ੇ ਦੇ ਰਾਖਸ਼ ਨੂੰ ਅਸੀਂ ਜਿਹੜਾ ਹੈ ਉਹਨੂੰ ਖਤਮ ਕਰੀਏ। ਅੱਜ ਮੈਂ ਆਲਰੇਡੀ 15 ਵਾਰਡਸ ਦੇ ਵਿੱਚ ਇਸ ਤਰ੍ਹਾਂ ਹੀ ਇਹ ਡਾਇਲੌਗ, ਇਹ ਪਬਲਿਕ ਪਾਰਟਿਸਿਪੇਸ਼ਨ ਦੀ ਜਿਹੜੀ ਹੈ ਇਹ ਫਰਿਆਦ, ਇਹ ਗੁਹਾਰ ਲਗਾ ਰਿਹਾ ਔਰ ਹਰ ਥਾਂ ਅਸੀਂ ਜਾ ਕੇ ਇੱਕ ਸਹੁੰ ਚੁਕਾਉਂਦੇ ਹਾਂ ਜਿਹੜੀ ਗਵਰਨਮੈਂਟ ਵੱਲੋਂ ਇਸ ਮੋਡਿਊਲ ਦੇ ਵਿੱਚ ਇਨਕੋਰਪੋਰੇਟ ਕੀਤੀ ਗਈ ਹੈ, ਸੋ that at least ਅਸੀਂ ਇੱਕ ਦੂਜੇ ਨੂੰ ਝੂਠ ਬੋਲ ਸਕਦੇ ਹਾਂ, ਉਸ ਪਰਵਰਦਗਾਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਅਸੀਂ ਜਿਹੜਾ ਹੈ ਝੂਠ ਨਹੀਂ ਬੋਲ ਸਕਦੇ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਰੇ ਆਪੋ ਆਪਣੀ ਸੀਟ ਤੋਂ ਖੜੇ ਹੋ ਕੇ ਅਸੀਂ ਸਾਰੇ ਇੱਕ ਸਾਂਝੇ ਤੌਰ ਤੇ ਇੱਕ ਸਹੁੰ ਚੱਕੀਏ ਜੀ ਕਿ ਓਥ ਸੈਰੇਮਨੀ ਜਿਹੜੀ ਹੈ ਉਹਦਾ ਹਿੱਸਾ ਬਣੀਏ, ਆਪਣੇ ਪਰਮਾਤਮਾ, ਆਪਣੇ ਰੱਬ ਨੂੰ, ਆਪਣੇ ਪਰਵਰਦਗਾਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਓ ਸਹੁੰ ਚੱਕੀਏ, ਪ੍ਰਣ ਕਰੀਏ। ਜੋ ਮੈਂ ਤੁਸੀਂ ਮੇਰੇ ਨਾਲ ਰਿਪੀਟ ਕਰਿਓ, ਆਪਣੀ ਜਿਹੜੀ ਹੈ ਰਾਈਟ ਆਰਮ ਜਿਹੜੀ ਹੈ ਉਹ ਸਿੱਧੀ ਕਰਕੇ ਜੀ। ਅਸੀਂ ਸ਼ਹਿਰ ਪਟਿਆਲਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਸ਼ਹਿਰ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਸ਼ਹਿਰ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਆਪਣੇ ਸ਼ਹਿਰ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਸ਼ਹਿਰ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਏਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਸ਼ਹਿਰ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਸ਼ਹਿਰ ਮਿਲ ਕੇ ਆਪਣੇ ਸ਼ਹਿਰ ਨੂੰ ਨਸ਼ਾ ਮੁਕਤ ਬਣਾਵਾਂਗੇ। Thank you so very much ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਬਸ ਇਹੀ ਬੇਨਤੀ ਹੈ ਕਿ ਹੁਣ ਇਹ ਜਿਹੜੀ ਸਹੁੰ ਚੱਕੀ ਹੈ, ਇਸ ਸਹੁੰ ਦੇ ਉੱਤੇ ਅਸੀਂ ਪਹਿਰਾ ਦੇਣਾ ਹੈ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਗੁੰਜਾਇਸ਼ ਨਾ ਰਹਿ ਜਾਵੇ। ਤੁਸੀਂ ਵੀ ਜਿਹੜੀ ਹੈ ਸਤਰਕ ਹੋ ਕੇ, ਪੂਰੇ ਜਿਹੜਾ ਹੈ ਵਿਜੀਲੈਂਟ ਹੋ ਕੇ ਇਸ ਗੱਲ ਤੇ ਪਹਿਰਾ ਦਿਓ ਤੇ ਅਸੀਂ ਇੱਕ ਦੂਜੇ ਦੀ ਬਾਂਹ ਬਣ ਕੇ ਇਸ ਜਿਹੜਾ ਨਸ਼ੇ ਦੇ ਰਾਖਸ਼ ਨੂੰ ਜਿਹੜਾ ਹੈ ਹਮੇਸ਼ਾ ਲਈ ਖਤਮ ਕਰ ਦਈਏ ਜੀ। Thank you so very much for coming here again. Thank you.
ਇਹ ਸਨ ਸਰਦਾਰ ਜੀਤਪਾਲ ਸਿੰਘ ਜੀ ਕੋਹਲੀ, ਐਮਐਲਏ ਪਟਿਆਲਾ। ਉਹਨਾਂ ਨੇ ਬੜਾ ਸੋਹਣਾ ਜਿਹੜਾ ਭਾਸ਼ਣ ਦਿੱਤਾ ਯੁੱਧ ਨਸ਼ਿਆਂ ਵਿਰੁੱਧ, ਨਸ਼ਾ ਮੁਕਤੀ ਦੇ ਉੱਤੇ ਆਪ ਸਰਕਾਰ ਵੱਲੋਂ। ਇਹ ਨੇ ਸ਼੍ਰੀਮਤੀ ਰਮਿੰਦਰ ਕੌਰ ਜੀ, ਵਾਰਡ ਨੰਬਰ 57 ਤੋਂ ਐਮਸੀ ਪਟਿਆਲਾ ਦੇ। ਤੇ ਕੀ ਕਹਿਣਾ ਚਾਹੋਗੇ ਭੈਣ ਜੀ ਇਸ ਨਸ਼ਿਆਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ? ਤੁਹਾਨੂੰ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ।
ਕਹਿਣਾ ਸਿਰਫ ਇਹੀ ਚਾਹੂੰਗੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੀਆਂ ਸੰਗਤਾਂ ਦਾ ਸਤਿ ਸ਼੍ਰੀ ਅਕਾਲ ਜੀ ਤੇ ਧੰਨਵਾਦ ਜਿਹੜੇ ਸਾਰੇ ਪਹੁੰਚੇ ਨੇ ਤੇ ਇੱਕ ਦੂਜੇ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਫਿਰ ਐਮਐਲਏ ਸਾਹਿਬ ਅਜੀਤਪਾਲ ਸਿੰਘ ਕੋਹਲੀ ਜੀ ਦਾ ਬਹੁਤ ਬਹੁਤ ਧੰਨਵਾਦ, ਬੜੇ ਸੁਚੱਜੇ ਢੰਗ ਨਾਲ ਬੋਲ ਕੇ ਉਹਨਾਂ ਨੇ ਸਾਰੀ ਗੱਲ ਸਮਝਾਈ ਹੈ।
ਜੀ।
ਸਿਰਫ ਇਹੀ ਕਹੂੰਗੀ ਜੀ, ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਭਗਵੰਤ ਮਾਨ ਸਰਕਾਰ ਵੱਲੋਂ, ਇੱਕ ਬਹੁਤ ਹੀ ਵਧੀਆ ਮੁਹਿੰਮ ਹੈ। ਆਪਾਂ ਸਭ ਨੂੰ ਪਤਾ ਹੈ ਕਿ ਪੰਜਾਬ ਬੜੀ ਦੇਰ ਤੋਂ, ਅੱਜ ਤੋਂ ਨਹੀਂ, ਡੈਕੇਡਸ ਹੋ ਚੁੱਕੇ ਨੇ ਕਿ ਇਸ ਚੀਜ਼ ਤੋਂ ਦਾ ਸ਼ਿਕਾਰ ਹੈ, ਇੱਕ ਪੂਰੀ ਜਨਰੇਸ਼ਨ ਇਸ ਚੀਜ਼ ਦੀ ਸ਼ਿਕਾਰ ਹੋ ਚੁੱਕੀ ਹੈ।
ਜੀ।
ਤੇ ਇਕੱਲਾ ਇਹ ਹੀ ਨਹੀਂ ਜੀ, ਹੌਲੀ ਹੌਲੀ ਨਸ਼ੇ ਕਰਨ ਤੋਂ ਬਾਅਦ ਤਸਕਰੀ ਕਿੰਨੀ ਵਧੀ ਆਪਾਂ ਸਭ ਨੂੰ ਪਤਾ ਹੈ। ਤੇ ਜਿਹੜੀ ਇਹਨਾਂ ਨੇ ਮੁਹਿੰਮ ਚਲਾਈ ਹੋਈ ਹੈ, ਜਿਹੜੇ ਤਸਕਰ ਨੇ ਉਹਨਾਂ ਦੇ ਘਰ ਢਾਹੇ ਨੇ, ਫੜੇ ਗਏ ਨੇ, ਜਿਨ੍ਹਾਂ ਦੀ ਚੰਗੀ ਖਾਸੀ ਕਿਸੇ ਟਾਈਮ ਤੇ ਅਪਰੋਚ ਹੁੰਦੀ ਸੀ, ਕੋਈ ਫੜਦਾ ਨਹੀਂ ਸੀ। ਤਾਂ ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਉਪਰਾਲਾ ਹੈ।
ਤਾਂ ਮੈਂ ਉਹਨਾਂ ਦਾ ਧੰਨਵਾਦ ਕਰੂੰਗੀ ਤੇ ਲੋਕਾਂ ਨੂੰ ਜਿਸ ਹਿਸਾਬ ਨਾਲ ਕੋਹਲੀ ਸਾਹਿਬ ਕਹਿ ਕੇ ਗਏ ਨੇ ਕਿ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਆਪਣੇ ਆਸ-ਪਾਸ ਜੇ ਆਪਾਂ ਨੂੰ ਕੋਈ ਦਿਖਦਾ ਹੈ ਤਾਂ ਆਪਣੀ ਡਿਊਟੀ ਹੈ ਕਿ ਆਪਾਂ ਇਸ ਬਾਰੇ ਆਪਾਂ ਪ੍ਰਸ਼ਾਸਨ ਨੂੰ ਦੱਸੀਏ ਤਾਂ ਜੋ ਇਹ ਮੁਹਿੰਮ ਸਕਸੈਸਫੁਲ ਕੀਤੀ ਜਾ ਸਕੇ। Thank you.
ਬਹੁਤ ਬਹੁਤ ਮਿਹਰਬਾਨੀ ਭੈਣ ਜੀ। ਇਹ ਸੀ ਵਾਰਡ ਨੰਬਰ 57 ਤੋਂ ਭੈਣ ਜੀ ਰਮਿੰਦਰ ਕੌਰ ਜੀ। ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ, ਲੇਡੀਜ਼ ਦਾ। ਸਤਿ ਸ਼੍ਰੀ ਅਕਾਲ। ਇਹ ਸੀ ਯੁੱਧ ਨਸ਼ਿਆਂ ਵਿਰੁੱਧ ਤੇ ਤੁਸੀਂ ਐਮਐਲਏ ਸਾਹਿਬ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ ਸਾਹਿਬ ਆਏ ਤੇ ਵਾਰਡ ਨੰਬਰ 57 ਤੋਂ ਵੀ ਜਿਹੜੇ ਐਮਸੀ ਭੈਣ ਜੀ ਸੀ ਰਵਿੰਦਰ ਕੌਰ ਜੀ, ਉਹਨਾਂ ਦੇ ਵੀ ਤੁਸੀਂ ਸਾਰਿਆਂ ਦੇ ਅਲੱਗ-ਅਲੱਗ ਤੁਸੀਂ ਸੁਝਾਅ ਸੁਣੇ ਤੇ ਆਪਾਂ ਨੂੰ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੋਇਆ, ਇਹਦੇ ਵਿੱਚ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਤੁਸੀਂ ਇਸ ਨਸ਼ਿਆਂ ਦੇ ਯੁੱਧ ਵਿੱਚ ਸਹਿਯੋਗ ਦਿਓ। ਧੰਨਵਾਦ।